ਦੇਖਿਓ ਭਾਜੀ, ਉਧਰ ਘੁੰਮ ਜਾਓ। ਗੇਸਟ ਕਰ ਲਿਆ ਧੁੱਪ ਤੋਂ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੈ।
ਸਾਚਾ ਨਾਮ।
ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਘਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ। ਕਹੈ ਨਾਨਕ ਤਹ ਸੁਖ ਹੋਵਾ, ਤਿਤ ਘਰ ਅਨਹਦ ਵਾਜੇ।
ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ।
ਵਾਕੋਂ ਸਭ ਸੁਖਮਨੀ ਸਾਹਿਬ ਦੇ ਜਾਪ ਕਰਵਾਏ। ਪਿਤਾ ਸਰਦਾਰ ਜੀਤ ਸਿੰਘ, ਚਾਚਾ ਸਰਦਾਰ ਹਰਬੰਸ ਵਿੱਚ ਰਹੇ ਨੇ। ਚਾਚੀ ਤੇਜਿੰਦਰ ਕੌਰ ਜੀ, ਜੋ ਪਿਛਲੇ ਸਮੇਂ ਪੰਜ
ਕਰੇ ਸਤਿਗੁਰ ਨਦਰ ਕਰੇ। ਵਾਹਿਗੁਰੂ।
ਇਹ ਬਹੁਤ ਮਹਾਨ
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਖੋਲ੍ਹੋ ਜੀ।
ਸਿੱਧੀ ਕਰੋ ਜੀ।
ਖੋਲ੍ਹੋ ਜੀ ਭਾਜੀ, ਖੋਲ੍ਹ ਦਿਓ।
ਔਰ ਇੱਕ ਚੇਅਰਮੈਨ ਸੇਵਾ ਮਿਲੀ ਹੈ। ਅੱਜ ਸ਼ੁਕਰਾਨੇ ਵਜੋਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ। ਇਸ ਖੁਸ਼ੀ ਦੇ ਪਲ ਦੇ ਵਿੱਚ ਜਿੱਥੇ ਪਰਿਵਾਰ ਸਾਰਾ ਸ਼ਾਮਲ ਹੈ, ਇਸ ਤੋਂ ਇਲਾਵਾ ਸਾਡੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਸਰਦਾਰ ਹਰਚੰਦ ਸਿੰਘ ਜੀ ਬਖਸ਼ੜ ਸਾਹਿਬ, ਚੇਅਰਮੈਨ ਮੰਡੀ ਬੋਰਡ ਪੰਜਾਬ।
ਜਦੋਂ ਆਮ ਆਦਮੀ ਪਾਰਟੀ ਵੱਲੋਂ ਮਾਰਕੀਟ ਕਮੇਟੀ ਦੇ ਨਾਭਾ ਦੇ ਚੇਅਰਮੈਨ ਗੁਰਦੀਪ ਸਿੰਘ ਟਿਵਾਣਾ ਜੀ ਨੂੰ ਲਗਾਇਆ ਗਿਆ, ਮੈਂ ਇਸ ਮੌਕੇ ਤੇ ਸਾਰੇ ਪਰਿਵਾਰ ਨੂੰ, ਸਰਦਾਰ ਗੁਰਦੀਪ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲਿਆਓ ਜੀ।
ਲਿਆਓ ਲਿਆਓ, ਆ ਜਾਓ ਜੀ, ਇੱਧਰ ਆ ਜਾਓ ਮੈਡਮ, ਨਾਲ ਹੋ ਜਾਓ।
ਆ ਲਓ ਬੱਪਾ। ਬੋਲੇ ਸੋ ਨਿਹਾਲ। Thank you ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਵਧਾਈ।
ਬਹੁਤ ਬਹੁਤ ਵਧਾਈ।
ਐਮਐਲਏ ਸਾਹਿਬ, ਇੱਕ ਮਿੰਟ ਜੀ। ਐਮਐਲਏ ਸਾਹਿਬ, ਐਮਐਲਏ ਸਾਹਿਬ ਇੱਧਰ ਦੇਖੋ, ਇੱਧਰ ਦੇਖੋ ਜੀ। ਐਮਐਲਏ ਸਾਹਿਬ, ਟਿਵਾਣਾ ਸਾਹਿਬ ਇੱਧਰ ਦੇਖੋ। Thank you.
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਉਹ ਸੀਗਾ ਮੱਠਾ ਮੂੰਹ ਕਰਾ ਦੋ ਬੰਦਾ ਇੱਧਰ ਚੇਅਰਮੈਨ ਸਾਹਿਬ।
ਐਮਐਲਏ ਸਾਹਿਬ ਤਾਂ ਦੇ ਇੱਧਰ ਦੇਖੋ ਜੀ। ਐਮਐਲਏ ਸਾਹਿਬ ਉੱਪਰ ਬੜਾ ਜਿਹਾ।
ਲਓ ਜੀ, ਬਹੁਤ ਬਹੁਤ ਵਧਾਈਆਂ, ਹੁਣ ਖਾਣਾ ਪੈਣਾ ਹੈ। ਆ ਵੀ ਆ ਵੀ ਕਰ ਲੈਣ ਥੋੜਾ ਜਿਹਾ, ਹੱਥ ਨਾਲ ਲੈਣਾ ਥੋੜਾ ਜਿਹਾ।
ਲਓ ਜੀ ਸਰ।
ਲਓ ਜੀ, ਪਾਓ ਪਾਓ ਸ਼ੱਕਰ ਪਾਓ। ਜਿਹੜਾ ਆ ਲਿਆਓ ਜੀ, ਆ ਲਿਆਓ ਜੀ।
ਹੂੰ ਹੂੰ ਇੱਥੇ ਹੀ ਕਰ ਦੇਣਾ। ਖੜ ਜਾ, ਲਾ ਤਾਂ ਲਈਏ।
ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ, ਰਾਜ ਸਭਾ ਮੈਂਬਰ ਸੰਦੀਪ ਪਾਠਕ ਜੀ ਦਾ, ਹਰਚੰਦ ਸਿੰਘ ਬਰਸਲ ਜੀ ਦਾ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ, ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ ਨਾਭਾ ਦਾ ਚੇਅਰਮੈਨ ਲਗਾਇਆ। ਬਹੁਤ ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਜੀ। ਮੈਂ ਦੋ ਹਜ਼ਾਰ ਚੌਦਾਂ ਚੋਂ ਤੇਰਾਂ ਦੇ ਲਾਸਟ 'ਚ, ਚੌਦਾਂ 'ਚ ਮੈਂ ਆਮ ਆਦਮੀ ਪਾਰਟੀ 'ਚ ਲੱਗ ਗਿਆ ਸੀਗਾ ਜੀ। ਅਸੀਂ ਸਾਰਿਆਂ ਨੇ, ਮਾਨ ਸਾਹਿਬ, ਅਸੀਂ ਇਕੱਠਿਆਂ ਨੇ ਵਰਕ ਕੀਤਾ ਆਮ ਆਦਮੀ ਪਾਰਟੀ 'ਚ। ਚਲੋ ਮੈਂ ਧੰਨਵਾਦੀ ਹਾਂ ਜੀ ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਵਾਰ ਨਹੀਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਯੂਥ ਵਿੰਗ ਦਾ ਪ੍ਰਧਾਨ ਪਟਿਆਲਾ ਦਾ ਲਗਾਇਆ ਜੀ। ਫਿਰ ਦੋ ਹਜ਼ਾਰ ਇੱਕੀ 'ਚ ਮਾਨ ਸਾਹਿਬ ਨੇ ਮੇਰਾ ਨਾਂ ਰਿਕਮੈਂਡ ਕਰਿਆ, ਮੈਂ ਵਾਈਸ ਪ੍ਰੈਜ਼ੀਡੈਂਟ ਯੂਥ ਵਿੰਗ ਦਾ ਲੱਗਿਆ, vice president youth wing Punjab ਦੇ ਲੱਗੇ ਜੀ। ਉਸ ਤੋਂ ਬਾਅਦ ਮੈਂ ਕਿਸਾਨ ਵਿੰਗ ਦਾ, ਫੇਰ ਮੈਨੂੰ ਮਾਨ ਸਾਹਿਬ ਨੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬਣਾਇਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਮੇਰਾ ਨਾਂ, ਐਮਐਲਏ ਸਾਹਿਬ ਨੇ, ਬਰਸਲ ਸਾਹਿਬ ਨੇ ਰਿਕਮੈਂਡ ਕੀਤਾ ਤੇ ਸ਼੍ਰੀ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਲਗਾਇਆ। ਮੰਡੀ ਦੇ ਕਿਹੜੇ ਮੰਡੀ ਦੇ ਦੇਖੋ ਜੀ, ਹਾਲੇ ਤਾਂ ਸਾਫ਼ ਸਫਾਈਆਂ ਦਾ ਹੈਗਾ ਜੀ, ਜੋ ਪ੍ਰਬੰਧ ਪੂਰੇ ਨੇ, ਮੰਡੀ ਦੀ ਸਾਫ਼ ਸਫਾਈ ਚੱਲ ਰਹੀ ਹੈ।
ਮੰਡੀ 'ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ, ਉਹ ਵੀ ਪ੍ਰੋਪਰ ਹੋਊਗਾ ਜੀ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਕੋਈ ਆੜ੍ਹਤੀਆਂ ਨਾਲ ਮੇਰੀ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ, ਗੱਲਬਾਤ ਹੁੰਦੀ ਰਹਿੰਦੀ ਹੈ। ਜੋ ਜੋ ਵੀ ਉਹਨਾਂ ਦੇ ਮਸਲੇ ਨੇ, ਜ਼ਰੂਰ ਹੱਲ ਅਸੀਂ ਰਲ ਮਿਲ ਕੇ ਆਮ ਆਦਮੀ ਪਾਰਟੀ ਵੱਲੋਂ ਕਰਾਂਗੇ।
ਜਿਵੇਂ ਪਾਰਟੀ ਕਹਿੰਦੀ ਹੈ ਕਿ ਆਮ ਘਰਾਂ ਦੇ ਮਿਹਨਤੀ ਜੁਝਾਰੂ ਵਰਕਰਾਂ ਨੂੰ ਮੌਕਾ ਦਿੱਤਾ ਜਾਊਗਾ, ਤੁਹਾਨੂੰ ਲੱਗਦਾ ਕਿ
ਬਿਲਕੁਲ ਜੀ, ਬਿਲਕੁਲ ਉੱਦਾਂ ਹੀ ਹੋਇਆ ਜੀ। ਮੈਂ ਸਮਝਦਾ ਮੈਂ ਕਿਸੇ ਹੋਰ ਪਾਰਟੀ 'ਚ ਹੁੰਦਾ, ਮੈਂ ਨੇੜੇ ਤੇੜੇ ਵੀ ਇਹ ਕੁਰਸੀ 'ਤੇ ਆਉਣਾ ਨਹੀਂ ਸੀਗਾ ਜੀ, ਕਿਉਂਕਿ ਮੇਰੇ ਪਾਸ ਵੱਡੀਆਂ ਗੱਡੀਆਂ, ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ। ਉਹਨਾਂ 'ਚ ਕਲਚਰ ਹੋਰ ਚੱਲਦਾ ਹੈ। ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੰਦੀ ਹੈ, ਤਾਂ ਮੈਂ ਫੇਰ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ।
ਮਾਰਕੀਟ ਕਮੇਟੀ ਨਾਭਾ ਦੇ ਨਵੇਂ ਚੇਅਰਮੈਨ, ਸਾਡੇ ਬਹੁਤ ਹੀ ਪੁਰਾਣੇ ਸੰਘਰਸ਼ ਦੇ ਸਾਥੀ, ਮੇਰੇ ਛੋਟੇ ਵੀਰ ਸਰਦਾਰ ਗੁਰਦੀਪ ਸਿੰਘ ਟਿਵਾਣਾ, ਜਿਹੜੇ ਕਿ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਖੇਤੀਬਾੜੀ ਦਾ ਕੰਮ ਕਰਦੇ ਨੇ, ਵਲੰਟੀਅਰ ਨੇ, ਅਲੱਗ-ਅਲੱਗ ਅਹੁਦਿਆਂ ਤੇ ਕੰਮ ਕੀਤਾ। ਅੱਜ ਉਹਨਾਂ ਨੂੰ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਅੱਜ ਇੱਥੇ ਜਿਹੜੀ ਕੁਰਸੀ ਜਿਹੜੀ ਉਹਨਾਂ ਨੇ ਸਾਂਭੀ ਹੈ। ਇਸ ਮੌਕੇ ਹਰਚਰਨ ਸਿੰਘ ਜੀ ਬਰਸਨ ਸਾਹਿਬ, ਜਿਹੜੇ ਕਿ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਵਿਸ਼ੇਸ਼ ਤੌਰ ਤੇ ਪਹੁੰਚੇ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਸਾਰਿਆਂ ਦਾ ਕਿ ਬਹੁਤ ਹੀ ਇੱਕ ਕਾਬਲ, ਹੋਣਹਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਜਿਹੜਾ, ਉਹਨਾਂ ਨੂੰ ਇਹ ਅਹੁਦਾ ਦੇ ਕੇ ਇਹਨਾਂ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਨਾਭਾ ਦੀ ਦਾਣਾ ਮੰਡੀ ਦੇ ਸਾਰੇ ਜਿਹਨੇ ਆੜ੍ਹਤੀਆ ਭਾਈਚਾਰਾ ਹੈ, ਅਲੱਗ-ਅਲੱਗ ਲੇਬਰ ਹੈ, ਬਾਕੀ ਜਿਹਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ, ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ। ਔਰ ਕਿਤੇ ਵੀ, ਕਿਉਂਕਿ ਨਾਭਾ ਜਿਹੜੀ ਹੈ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਮੰਡੀ ਹੈ ਜੀ, ਕਿਤੇ ਵੀ ਤੁਹਾਨੂੰ ਮੰਡੀ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਊਗੀ। ਔਰ ਗੁਰਦੀਪ ਸਿੰਘ ਟਿਵਾਣਾ ਸਾਹਿਬ ਬਤੌਰ ਚੇਅਰਮੈਨ ਇੱਥੇ ਜਿਹੜਾ ਡਿਊਟੀ ਤੇ ਤਾਇਨਾਤ ਰਹਿਣਗੇ ਔਰ ਹਰ ਚੀਜ਼ ਦੀ ਮੋਨੀਟਰਿੰਗ ਜਿਹੜੀ ਅੱਛੇ ਤਰੀਕੇ ਨਾਲ ਕਰਨਗੇ।
ਕਿਸ ਤਰ੍ਹਾਂ ਦੇ
ਮੈਂ ਬਿਜ਼ੀ ਸੀ ਪ੍ਰੋਗਰਾਮ ਤੁਸੀਂ ਦੱਸਿਆ, ਪਰ ਕਿਤੇ ਵੀ ਅਗਰ ਬੇਅਦਬੀ ਹੁੰਦੀ ਹੈ ਜੀ ਤਾਂ ਸਰਕਾਰ ਬਹੁਤ ਸਖਤ ਹੈ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬੇਅਦਬੀ ਕਰਨ ਵਾਲਾ ਨਾ ਤਾਂ ਕਿਸੇ ਧਰਮ ਦਾ ਜੀ, ਨਾ ਉਹ ਇਨਸਾਨ ਹੈ, ਉਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਜੀ। ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ।
ਅੰਬੇਦਕਰ ਬੁੱਤ ਨੂੰ ਕਿਉਂ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਡਾਕਟਰ ਅੰਬੇਦਕਰ?
ਦੇਖੋ, ਇਹਦੇ ਪਿੱਛੇ ਕੋਈ ਨਾ ਕੋਈ ਚਾਲ ਹੈ ਜੀ, ਜਿਹੜੀ ਬਾਰ-ਬਾਰ ਪਹਿਲਾਂ ਵੀ ਪਹਿਲਾਂ ਵੀ ਹੋਈ ਹੈ, ਹੁਣ ਵੀ ਦੁਬਾਰਾ ਹੋਈ ਹੈ। ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਭੀਮ ਰਾਓ ਅੰਬੇਦਕਰ ਸਾਹਿਬ ਸਾਡੇ ਜਿਹੜੇ ਨੇ ਸੰਵਿਧਾਨ ਦੇ ਰਚਨਹਾਰ ਨੇ, ਔਰ ਉਹਨਾਂ ਦਾ ਸੰਵਿਧਾਨ ਜਿਹੜਾ ਜੀ ਅੱਜ ਪੂਰੇ ਦੇਸ਼ ਨੂੰ ਚਲਾ ਰਿਹਾ, ਕਾਨੂੰਨ ਨੂੰ ਚਲਾ ਰਿਹਾ, ਅਗਰ ਉਹਨਾਂ ਦੇ ਬੁੱਤ ਦੇ ਨਾਲ ਇੱਦਾਂ ਦੀ ਛੇੜਛਾੜ ਕੋਈ ਹੁੰਦੀ ਆ ਤਾਂ ਬਹੁਤ ਮਾੜੀ ਗੱਲ ਹੈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਕਿ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੈ ਜੀ, ਔਰ ਇਹਦੀ ਤਹਿਕੀਕਾਤ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਜਿਹੜੇ ਹੈਗੇ ਬਿਕਰਮ ਮਜੀਠੀਆ ਮਜੀਠੀਆ ਦੀ ਜ਼ੈਡ ਸਿਕਿਉਰਿਟੀ ਜਿਹੜੀ ਹੈ ਹਟਾ ਲਈ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਸਰਕਾਰ ਦੀ ਚਾਲ ਆ।
ਦੇਖੋ ਮੈਂ ਦੇਖੋ ਜੀ, ਨਾ ਤਾਂ ਮੈਂ ਲਾਉਣ ਵਾਲਾ ਨਾ ਮੈਂ ਹਟਾਉਣ ਵਾਲਾ ਜੀ, ਇਹ ਇਹ ਤਾਂ ਉਹੀ ਦੱਸ ਸਕਦੇ।
ਸਾਡੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ। ਇਕੱਤੀ ਤਰੀਕ ਨੂੰ ਅਸੀਂ ਲਾਸਟ ਮੀਟਿੰਗ ਲੈ ਲਈ ਸੀ। ਸਾਡੇ ਸਾਰੇ ਮੰਡੀਆਂ ਦੇ ਵਿੱਚ ਪ੍ਰੋਪਰ ਸਫਾਈ ਦੇ ਪ੍ਰਬੰਧ, ਪੀਣ ਵਾਲੇ ਸਾਫ਼ ਪਾਣੀ ਦੇ ਪ੍ਰਬੰਧ, ਬਿਜਲੀ ਦੇ ਪ੍ਰਬੰਧ, ਬੈਠਣ ਵਾਸਤੇ ਛਾਂ ਦੇ ਪ੍ਰਬੰਧ ਔਰ ਹਰ ਪੱਖੋਂ ਅਸੀਂ ਮੁਕੰਮਲ ਤਿਆਰੀ ਕਰ ਚੁੱਕੇ ਹਾਂ। ਪੂਰੇ ਪੰਜਾਬ ਦੇ ਵਿੱਚ ਐਤਕੀ ਕਣਕ ਦੀ ਜਿਹੜੀ ਝਾੜ ਵੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਮਹਾਰਾਜ ਦੀ ਕਿਰਪਾ ਹੋਣੀ ਆ, ਵਧੀਆ ਆਉਣਾ, ਅੱਗੇ ਨਾਲੋਂ ਵੱਧ ਝਾੜ ਆਉਣ ਦੀ ਉਮੀਦ ਹੈ।
ਪਰੰਤੂ ਸਾਡੇ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ। ਸਾਡੇ ਸਾਰੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੋਲੀਟੀਕਲ ਤੌਰ ਤੇ ਅਪੁਆਇੰਟ ਹੋ ਚੁੱਕੇ ਨੇ, ਤਕਰੀਬਨ ਥੋੜ੍ਹੇ ਮੋਟੇ ਰਹਿੰਦੇ ਨੇ, ਉਹ ਵੀ ਅਸੀਂ ਦਸ ਬਾਰਾਂ ਦਿਨਾਂ 'ਚ ਕੰਪਲੀਟ ਕਰ ਦਾਂਗੇ। ਸਾਡਾ ਸਟਾਫ ਹਰ ਜਗ੍ਹਾ ਤਾਇਨਾਤ ਹੈ। ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਕਿਸੇ ਵੀ ਪੱਧਰ ਤੇ ਕੋਈ ਪ੍ਰੋਬਲਮ ਨਾ ਹੋਵੇ, ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ, ਸਾਡੇ ਮਜ਼ਦੂਰ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਪ੍ਰਬੰਧ ਮੁਕੰਮਲ ਲੈ ਕੇ ਚੱਲ ਰਹੇ ਹਾਂ। ਇਸ ਮੌਕੇ ਤੇ ਮੈਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਗੁਰਦੀਪ ਟਿਵਾਣਾ ਜੀ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਨੇ, ਇਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਵਾਸਤੇ, ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜੋ ਵੀ ਕੰਮ ਨੇ ਇਹ ਅਗਾਂਹ ਹੋ ਕੇ ਕਰਾ ਸਕਣ। ਔਰ ਸਾਡੇ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ, ਕੋਈ ਫੰਡਾਂ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਇਸ ਹਲਕੇ ਦੇ ਮਾਣਯੋਗ ਐਮ ਐਲ ਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਸੜਕਾਂ ਦੀ ਮੁਰੰਮਤ ਅਸੀਂ ਕਰਵਾਉਣ ਜਾ ਰਹੇ ਹਾਂ। ਜਿਹੜੀਆਂ ਕੋਈ ਨਵੀਆਂ ਬਣਨ ਵਾਲੀਆਂ ਨੇ, ਉਹ ਸੜਕਾਂ ਵੀ ਅਸੀਂ ਜਲਦੀ ਬਣਵਾਵਾਂਗੇ, ਕਿਉਂਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਤਕਰੀਬਨ ਸਾਢੇ ਸੱਤ ਹਜ਼ਾਰ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ। ਉਹ ਸਾਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਲਦੀ ਆਰਡਰ ਹੋ ਜਾਣੇ ਨੇ, ਸਾਨੂੰ ਮਿਲ ਜਾਣਾ। ਉਸ ਤੋਂ ਬਾਅਦ ਅਸੀਂ ਸਾਰੇ ਕੰਮ, ਚਾਹੇ ਨਵੇਂ ਫੜ ਬਣਨੇ ਨੇ, ਸ਼ੈੱਡ ਬਣਨੇ ਨੇ ਜਾਂ ਸੜਕਾਂ ਬਣਨੀਆਂ ਨੇ, ਸਾਰੀਆਂ ਮੁਕੰਮਲ ਕਰਾਵਾਂਗੇ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਫਸਲ ਸਹੀ ਮੌਕੇ ਤੇ ਲੈ ਕੇ ਆਓ, ਸੁੱਕੀ ਫਸਲ ਲੈ ਕੇ ਆਓ ਤਾਂ ਕਿ ਅੱਗੇ ਕੋਈ ਪ੍ਰੋਬਲਮ ਨਾ ਆਵੇ। ਕਣਕ 'ਚ ਤਾਂ ਪ੍ਰੋਬਲਮ ਆਉਂਦੀ ਨਹੀਂ, ਜੀਰੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਮੈਂ ਕੇਂਦਰ ਸਰਕਾਰ ਨੂੰ ਫਿਰ ਬੇਨਤੀ ਕਰਦਾ ਕਿ ਸਾਡੇ ਸ਼ੈਲਰਾਂ ਦੇ ਵਿੱਚ ਕੇਂਦਰ ਦਾ ਸਮਾਨ ਪਿਆ, ਸਾਡੇ ਗੋਦਾਮਾਂ 'ਚ ਕੇਂਦਰ ਦਾ ਸਮਾਨ ਪਿਆ, ਚੌਲ ਪਿਆ, ਸਾਡੇ ਆੜ੍ਹਤੀ ਭਰਾਵਾਂ ਦਾ, ਸ਼ੈਲਰ ਮਾਲਕਾਂ ਦਾ। ਜੀਰੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਪਹਿਲਾਂ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਸੀ ਇਕੱਤੀ ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ, ਪਰੰਤੂ ਉਹਨਾਂ ਨੇ ਹਾਲੇ ਤੱਕ ਕੀਤਾ ਨਹੀਂ। ਇੱਕ ਵਾਰ ਫੇਰ ਅਸੀਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮਾਲ ਕਲੀਅਰ ਕਰਨ ਤਾਂ ਕਿ ਜੀਰੀ ਦੇ ਮੌਕੇ ਸਾਨੂੰ ਕੋਈ ਸਮੱਸਿਆ ਨਾ ਆਵੇ।
ਕਣਕ ਦੀ ਅਦਾਇਗੀ ਕਿੰਨੇ ਕੁ ਦਿਨਾਂ ਚ ਹੋਊਗੀ ਜੀ?
ਅਦਾਇਗੀ ਚੌਵੀ ਘੰਟੇ ਦੇ ਵਿੱਚ ਨਾਲ ਦੀ ਨਾਲ ਹੁੰਦੀ ਰਹੇ, ਕੋਈ ਪ੍ਰੋਬਲਮ ਨਹੀਂ ਹੈ।